ਇਹ ਕਦੋਂ ਤੋਂ ਤੁਸੀਂ ਚਲਾਈ, ਤੁਹਾਡੀ ਆਪਣੀ ਹੈ ਜੀ ਦੁਕਾਨ ਇਹ?
ਹਾਂਜੀ, ਨਹੀਂ ਹੈ ਜੀ, ਇਹ ਦੁਕਾਨ ਅਸੀਂ ਕਿਰਾਏ 'ਤੇ ਲਈ ਹੋਈ ਹੈ।
ਅੱਛਾ।
ਸਾਨੂੰ ਕੰਮ ਕਰਦਿਆਂ ਨੂੰ 30 ਸਾਲ ਹੋ ਗਏ।
ਅੱਛਾ ਜੀ।
ਹਾਂਜੀ, 30 ਸਾਲਾਂ ਤੋਂ ਕੰਮ ਕਰ ਰਹੇ ਹਾਂ ਅਸੀਂ।
ਠੀਕ ਹੈ।
ਹਾਂਜੀ, ਪਹਿਲੇ ਮੇਰੇ ਹਸਬੈਂਡ ਕਰਦੇ ਸੀਗੇ, ਉਹਨਾਂ ਦੀ ਡੈਥ ਹੋ ਚੁੱਕੀ, ਉਹਨਾਂ ਦੇ ਹੋ ਗਏ 22 ਸਾਲ ਹੋ ਗਏ ਉਹਨਾਂ ਨੂੰ ਮਰੇ ਨੂੰ।
ਅੱਛਾ ਜੀ।
ਹੁਣ ਮੇਰਾ ਬੇਟਾ ਕਰਦਾ ਤੇ ਮੈਂ ਕਰਦੀ ਹਾਂ।
ਸਰੀਰਕ ਤੌਰ ਤੇ ਜਮਾ ਫਿੱਟ ਹੋ, ਮੈਂ ਦੇਖਿਆ ਤੁਹਾਡੇ ਵਧੀਆ ਤੁਸੀਂ ਤੁਰੇ ਫਿਰਦੇ ਹੋ।
ਹਾਂਜੀ ਹਾਂਜੀ।
ਕੋਈ ਤੁਹਾਨੂੰ ਗੋਡਿਆਂ ਵਗੈਰਾ ਦੀ ਕੋਈ ਸਮੱਸਿਆ ਤਾਂ ਨਹੀਂ?
ਹਾਂਜੀ ਹਾਂਜੀ। ਬਸ ਮਾੜੀ ਮੋਟੀ ਗੋਡਿਆਂ ਦੀ ਆ ਜਾਂਦੀ ਹੈ।
ਹੂੰ।
ਤੇ ਇੰਨਾ ਮੈਂ ਤੁਰ ਫਿਰ ਤਾਂ ਵੀ ਆਪਣਾ ਕਰਨਾ ਹੀ, ਆਪਾਂ ਜਾਣਾ ਕਿੱਥੇ ਹੈ।
ਹਾਂ।
ਇੱਥੋਂ ਉੱਠੇ ਉੱਥੇ, ਉੱਥੋਂ ਉੱਠਿਆ ਘਰ।
ਹੂੰ।
ਬਸ ਬੱਚੇ ਲੈ ਜਾਂਦੇ ਨੇ, ਬੱਚੇ ਛੱਡ ਜਾਂਦੇ ਨੇ, ਆਪਣਾ ਇੱਥੇ ਦੁਕਾਨ 'ਤੇ ਬੈਠੇ ਰਹੀਦਾ ਆਰਾਮ ਨਾਲ।
ਅੱਛਾ, ਮੈਂ ਦੇਖ ਰਹੀ ਸੀ ਮਸ਼ੀਨ ਵੀ ਆਪ ਚਲਾਉਂਦੇ ਹੋ ਤੁਸੀਂ, ਮਸ਼ੀਨ ਵੀ ਚਲਾ ਲੈਂਦੇ ਹੋ?
ਹਾਂ, ਕਈ ਵਾਰੀ। ਹਾਂਜੀ ਹਾਂਜੀ, ਮਸ਼ੀਨ ਮੈਂ ਆਪ ਹਰਾ ਆਪ ਮੈਂ ਕੁਤਰਦੀ।
ਸਾਰਾ ਜਿਹੜਾ ਹਰਾ ਆਪ ਟੁੱਕਿਆ ਤੁਸੀਂ ਮਸ਼ੀਨ 'ਚ?
ਹਾਂਜੀ, ਆਪ ਕੁਤਰਦੇ ਹਾਂ ਅਸੀਂ, ਹਰਾ ਵੀ ਕੁਤਰਦੇ ਹਾਂ ਅਸੀਂ, ਆਪ ਹੀ ਕੁਤਰਦੇ ਹਾਂ।
ਹੂੰ।
ਪਹਿਲੇ ਸਾਡੇ ਕੋਲ ਫੀਟਰ ਹੁੰਦਾ ਸੀਗਾ।
ਅੱਛਾ।
ਫੀਟਰ ਮੈਂ ਆਪ ਚਲਾ ਲੈਂਦੀ ਸੀ।
ਅੱਛਾ।
ਆਪ ਚਲਾ ਕੇ ਫੀਟਰ ਮੈਂ ਆਪ ਕੰਮ ਕਰਦੀ ਸੀ ਆਪ। ਇਹਨਾਂ ਦੇ ਆਉਣ ਤੋਂ ਪਹਿਲੇ ਪਹਿਲੇ ਮੈਂ ਹਰਾ ਕੁਤਰ ਦਿੰਦੀ ਸੀਗੀ।
ਅੱਛਾ।
ਹੁਣ ਮੋਟਰ ਤਾਂ ਅਸੀਂ ਇੱਥੇ ਆ ਕੇ ਲਾਈ ਹੈ। ਪਹਿਲੇ ਸਾਡੇ ਕੋਲ ਉਧਰ ਫੀਟਰ ਹੁੰਦਾ ਸੀਗਾ।
ਠੀਕ ਹੈ। ਠੀਕ ਹੈ ਜੀ।
ਫੀਟਰ ਮੈਂ ਚਲਾ ਲੈਂਦੀ ਸੀ, ਮੈਂ ਆਹ ਹਰਾ ਕੁਤਰ ਕੇ ਰੱਖ ਦਿੰਦੀ, ਗੱਟੇ ਭਰ ਕੇ ਰੱਖ ਦਿੰਦੀ ਬੇਟੇ ਦੇ ਆਉਂਦਿਆਂ ਨੂੰ।
ਹਾਂ।
ਹੁਣ ਵੀ ਆ ਸਾਰੇ ਗੱਟੇ ਭਰੇ ਪਏ ਨੇ, ਆਉਂਦਿਆਂ ਨੂੰ ਤਿਆਰ ਕਰ ਦਾਂਗੇ ਬਸ। ਤੇ ਹੋਰ
ਅੱਛਾ ਮਾਤਾ ਜੀ, ਮੈਨੂੰ ਐਂ ਲੱਗਦਾ ਹੈ ਕਿ ਤੁਹਾਡੇ ਜਿਹੜੇ ਦੰਦ ਆ ਉਹ ਵੀ ਝੜੇ ਹੋਏ ਨੇ।
ਹਾਂਜੀ ਹਾਂਜੀ, ਦੰਦ ਮੇਰੇ ਪ੍ਰਾਈਵੇਟ ਆ। ਹਾਂਜੀ।
ਪਰਿਵਾਰ ਦੇ ਵਿੱਚ ਮਾਤਾ ਜੀ ਤੁਹਾਡੇ ਹੋਰ ਕੌਣ-ਕੌਣ ਹੈ?
ਪਰਿਵਾਰ ਦੇ ਵਿੱਚ ਮੇਰਾ ਇੱਕ ਬੇਟਾ ਹੈ, ਇੱਕ ਪੋਤੀ, ਇੱਕ ਪੋਤਾ, ਇੱਕ ਨੂੰਹ, ਮੁੰਡਾ।
ਹੂੰ।
ਅਸੀਂ ਪੰਜ ਜਣੇ ਮੈਂਬਰ ਹਾਂ।
ਅੱਛਾ, ਤੇ ਬੇਟੀਆਂ?
ਹਾਂਜੀ। ਬੇਟੀਆਂ ਆਪੋ ਆਪਣੇ ਘਰੇ ਵਿਆਹੀਆਂ ਹੋਈਆਂ।
ਵਿਆਹੀਆਂ ਹੋਈਆਂ।
ਚਾਰ ਬੇਟੀਆਂ ਨੇ, ਵਿਆਹੀਆਂ ਹੋਈਆਂ ਸਾਰੀਆਂ।
ਅੱਛਾ ਜੀ। ਮਤਲਬ ਘਰ ਦੇ ਨਹੀਂ ਕਹਿੰਦੇ ਚੰਗਾ ਪਰਿਵਾਰ ਹੈ, ਹਨਾ?
ਹਾਂਜੀ ਹਾਂਜੀ।
ਬੇਟੀਆਂ ਵੀ ਨੇ, ਤੁਸੀਂ ਕਿ ਆਪਣੇ ਆਪਣੇ ਘਰ ਦੇ ਵਿੱਚ ਸੈੱਟ ਨੇ, ਤਾਂ ਤੁਹਾਨੂੰ ਬੱਚੇ ਕਹਿੰਦੇ ਨਹੀਂ ਵੀ ਮੰਮਾ ਹੁਣ ਤੁਸੀਂ ਬਹੁਤ ਏਜਡ ਹੋ ਗਏ, ਤੁਸੀਂ ਰੈਸਟ ਕਰੋ, ਘਰੇ ਬੈਠੋ, ਰੋਟੀ ਖਾਣੀ ਹੈ ਹੁੰਦੀ ਹੈ ਬਜ਼ੁਰਗਾਂ ਨੇ ਤਾਂ ਹਨਾ ਦੋ ਸਮੇਂ ਦੀ, ਤੇ ਤੁਸੀਂ ਘਰੇ ਬਹਿ ਕੇ ਰੈਸਟ ਕਰੋ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਮੈਨੂੰ ਹਾਂ, ਹਾਂਜੀ ਹਾਂਜੀ। ਹਾਂਜੀ ਹਾਂਜੀ। ਮੈਨੂੰ ਸਾਰੇ ਹੀ ਕਹਿੰਦੇ ਨੇ, ਸਾਰੇ ਰਿਸ਼ਤੇਦਾਰ ਵੀ ਕਹਿੰਦੇ ਨੇ, ਸਾਰੀਆਂ ਬੇਟੀਆਂ ਵੀ ਕਹਿੰਦੀਆਂ ਨੇ, ਪਰ ਮੇਰੇ ਕੋਲ ਬੈਠਾ ਨਹੀਂ ਜਾਂਦਾ ਘਰ।
ਹਾਂ। ਅੱਛਾ।
ਇੱਥੇ ਇਹ ਹੈ ਵੀ ਚੱਲ ਨਾਲੇ ਤਾਂ ਰੌਣਕ ਹੁੰਦੀ ਹੈ, ਨਾਲੇ ਬੱਚੇ ਦੀ ਹੈਲਪ ਹੋ ਜਾਂਦੀ ਹੈ।
ਹਾਂਜੀ।
ਅਤੇ ਬੰਦਾ ਅਸੀਂ ਰੱਖਦੇ ਨਹੀਂ ਗੀ ਹੈਲਪ ਵਾਸਤੇ। ਅਸੀਂ ਨਾ, ਅਸੀਂ ਆਪ ਹੀ ਕਰਦੇ ਹਾਂ।
ਕੋਈ ਹੈਲਪਰ ਨਹੀਂ ਲੱਗਦੇ? ਹੂੰ।
ਅਸੀਂ ਆਪ ਹੀ ਕੰਮ ਕਰਦੇ ਹਾਂ, ਜਿੰਨਾ ਵੀ ਕਰਦੇ ਹਾਂ ਅਸੀਂ ਆਪ, ਜਿੰਨਾ ਹੋ ਸਕੇ ਅਸੀਂ ਆਪਣਾ ਕਰਦੇ।
ਫਿਰ ਘਰੇ ਜਾ ਕੇ ਨੀਂਦ ਵਧੀਆ ਆਉਂਦੀ ਹੋਣੀ ਹੈ ਸਾਰੇ ਦਿਨ ਕੰਮ ਕਰਕੇ।
ਹਾਂਜੀ ਹਾਂਜੀ, ਨੀਂਦ ਫਿਰ ਆਰਾਮ ਨਾਲ ਰੋਟੀ ਖਾਧੀ, ਦੁੱਧ ਦਾ ਕੱਪ ਪੀਤਾ ਅਤੇ ਆਰਾਮ ਨਾਲ ਸੌਂ ਗਏ।
ਨਾਲੇ ਜਿਹੜੀ ਨੌ ਸੱਸ ਦੀ ਨੋਕ ਝੋਕ ਹੈ ਉਹ ਤੋਂ ਬਚਦੇ ਹੋ।
ਉਹ ਬਚਦੇ ਆ ਬਸ। ਵੱਡੀ ਗੱਲ ਇਹ ਆ, ਵੱਡੀ ਗੱਲ ਇਹ ਆ ਵੀ ਘਰ ਬੈਠਾਂਗੇ, ਗੱਲਾਂ ਕਰਾਂਗੇ, ਨਾ ਕਿਸੇ ਦੀ ਸੁਣਾਂਗੇ ਨਾ ਸੁਣਾਵਾਂਗੇ।
ਹਾਂ।
ਠੀਕ ਹੈ ਨਾ?
ਹਾਂ ਹਾਂ।
ਨਾ ਬੋਲਾਂਗੇ, ਨਾ ਲੜਾਂਗੇ, ਨਾ ਬੋਲਾਂਗੇ।
ਠੀਕ ਹੈ।
ਜੇ ਘਰ ਬੈਠੇ ਗੱਲ ਕੋਈ ਨਾ ਕੋਈ ਹੋ ਹੀ ਜਾਂਦੀ ਹੈ।
ਹਾਂ। ਸੈਂਕੜੇ ਵਰ੍ਹਿਆਂ ਪਹਿਲਾਂ ਗੁਰੂ ਸਾਹਿਬਾਨ ਨੇ ਆਖਿਆ ਸੀ, ਸੋ ਕਿਉ ਮੰਦਾ ਆਖੀਏ ਜਿਤ ਜਮਹਿ ਰਾਜਾਨ।
ਔਰਤ ਜਗਤ ਜਨਨੀ ਹੈ, ਔਰਤ ਮਾਂ ਹੈ ਅਤੇ ਔਰਤ ਸਾਨੂੰ ਇਹ ਸਿਖਾਉਂਦੀ ਹੈ ਕਿ ਕਿਸ ਤਰ੍ਹਾਂ ਜਿਹੜੀ ਜ਼ਿੰਦਗੀ ਦੇ ਵਿੱਚ ਚੁਣੌਤੀਆਂ ਆਉਂਦੀਆਂ ਨੇ, ਉਹਨਾਂ ਦੇ ਨਾਲ ਲੜਨਾ ਅਤੇ ਉਹਨਾਂ ਦੇ ਮੂਹਰੇ ਡਟ ਕੇ ਖੜ੍ਹਨਾ। ਅੱਜ ਇੱਕ ਅਜਿਹੀ ਮਾਤਾ ਦੇ ਤੁਹਾਨੂੰ ਰੂਬਰੂ ਕਰਾਵਾਂਗੇ। ਅਸੀਂ ਇਸ ਵੇਲੇ ਬਠਿੰਡਾ ਦੇ ਸਿਰਕੀ ਬਾਜ਼ਾਰ ਦੀ ਜੋ ਪੁਰਾਣੀ ਗਊਸ਼ਾਲਾ ਹੈ, ਉੱਥੇ ਬੈਠੇ ਹੋਏ ਹਾਂ ਔਰ ਮੈਨੂੰ ਇਹ ਮਾਤਾ ਜੀ ਮਿਲੇ ਜਿਨ੍ਹਾਂ ਦਾ ਨਾਮ ਸ਼ਕੁੰਤਲਾ ਦੇਵੀ ਹੈ ਔਰ ਇਹ ਲਗਭਗ ਇਹਨਾਂ ਦੀ ਉਮਰ 80 ਸਾਲ ਦੀ ਹੈ ਔਰ ਇਸ ਉਮਰ ਦੇ ਵਿੱਚ ਵੀ ਜਿਹੜੇ ਮਾਤਾ ਜੀ ਨੇ ਉਹ ਚਾਰਾ ਜਿਹੜਾ ਹੈਗਾ ਇੱਥੇ ਵੇਚਦੇ ਨੇ। ਬਿਲਕੁਲ ਹੀ ਅਸੀਂ ਜੋ ਗਊਸ਼ਾਲਾ ਹੈਗੀ ਹੈ ਉਸ ਦੇ ਬਾਹਰ ਬੈਠੇ ਹੋਏ ਹਾਂ ਔਰ ਗਊਸ਼ਾਲਾ ਦੇ ਬਿਲਕੁਲ ਹੀ ਬਾਹਰ ਇਹਨਾਂ ਦੀ ਹਰੇ ਦੀ ਟਾਲ ਹੈ ਔਰ ਮਾਤਾ ਜੀ ਦੇ ਨਾਲ ਗੱਲਬਾਤ ਕੀਤੀ ਕਿਉਂਕਿ ਅਜਿਹੀਆਂ ਔਰਤਾਂ ਨੂੰ ਵੇਖ ਕੇ ਸਾਡੇ ਵਰਗੇ ਨੌਜਵਾਨਾਂ ਦੇ ਵਿੱਚ ਵੀ ਇੱਕ ਜਜ਼ਬਾ ਜਿਹੜਾ ਹੈ ਉਹ ਜਾਗ ਜਾਂਦਾ ਤੇ ਹੋਰ ਕੰਮ ਕਰਨ ਦੀ ਜਿਹੜੀ ਇੱਕ ਚਾਹਤ ਹੈ ਉਹ ਮਨ ਦੇ ਵਿੱਚ ਉੱਠਦੀ ਹੈ। ਗੱਲਬਾਤ ਕਰਾਂਗੇ ਸ਼ਕੁੰਤਲਾ ਦੇਵੀ ਜੀ ਦੇ ਨਾਲ ਕਿ ਕਿੰਨੇ ਸਾਲਾਂ ਤੋਂ ਹਰੇ ਦੀ ਟਾਲ ਤੇ ਕੰਮ ਕਰ ਰਹੇ ਨੇ ਔਰ ਇਸ ਮਸ਼ੀਨ ਤੇ ਜਿਹੜਾ ਹੈਗਾ ਆਪ ਹੀ ਹਰਾ ਵੱਢਦੇ ਨੇ। ਮੈਂ ਕਾਫੀ ਟਾਈਮ ਤੋਂ ਇਹਨਾਂ ਨੂੰ ਵਾਚ ਕਰ ਰਹੀ ਸੀਗੀ ਤੇ ਇਹਨਾਂ ਦੇ ਨਾਲ ਕੋਈ ਹੈਲਪਰ ਵੀ ਇੱਥੇ ਮੌਜੂਦ ਨਹੀਂ, ਸਾਰਾ ਕੰਮ ਆਪ ਹੀ ਕਰ ਰਹੇ ਸੀਗੇ ਮਾਤਾ ਜੀ। ਦੇਖ ਕੇ ਬਹੁਤ ਜ਼ਿਆਦਾ ਮੈਨੂੰ ਪ੍ਰੇਰਨਾ ਮਿਲੀ ਤੇ ਸੋਚਿਆ ਕਿ ਤੁਹਾਡੇ ਵੀ ਜਿਹੜਾ ਹੈਗਾ ਇਹਨਾਂ ਨੂੰ ਰੂਬਰੂ ਕਰਾਇਆ ਜਾਵੇ। ਮਾਤਾ ਜੀ ਨਮਸਕਾਰ,
ਨਮਸਕਾਰ।
ਕੀ ਹਾਲ ਹੈ ਤੁਹਾਡਾ ਜੀ?
ਠੀਕ ਹੈ ਜੀ।
ਠੀਕ ਹੋ?
ਹਾਂਜੀ ਹਾਂਜੀ, ਠੀਕ।
ਤੇ ਮੈਨੂੰ ਲੱਗਦਾ ਜਿਹੜਾ ਬੰਦਾ ਕੰਮ ਕਰਦਾ ਰਹਿੰਦਾ ਉਹ ਰਹਿੰਦਾ ਠੀਕ ਹੀ ਹੈ।
ਹਾਂਜੀ ਹਾਂਜੀ, ਉਹਦਾ ਸਰੀਰ ਠੀਕ ਹੀ ਰਹਿੰਦਾ।
ਠੀਕ ਰਹਿੰਦਾ ਹੈ।
ਹਾਂਜੀ ਹਾਂਜੀ।
ਹਾਂਜੀ, ਤੁਹਾਡੀ ਸਮਾਈਲ ਬੜੀ ਪਿਆਰੀ ਹੈ, ਮੈਂ ਤੁਹਾਨੂੰ ਕਦੋਂ ਦੀ ਦੇਖ ਰਹੀ ਹਾਂ।
ਹਾਂਜੀ। ਹਾਂਜੀ ਹਾਂਜੀ।
ਤੁਹਾਡੀ ਜਿਹੜੀ ਮੁਸਕਰਾਹਟ ਹੈ ਨਾ, ਉਹ ਸਾਰੇ ਦਿਨ ਦੀ ਥਕਾਨ ਤੇ ਜੇ ਕੋਈ ਤੁਹਾਡੇ ਮਨ ਦੇ ਵਿੱਚ, ਕਿਸੇ ਦੇ ਮਨ ਦੇ ਵਿੱਚ ਕੋਈ ਦੁੱਖ ਵੀ ਹੋਵੇ, ਉਹ ਵੀ ਭੁੱਲ ਜਾਂਦਾ ਕੁਝ ਸਮੇਂ ਲਈ ਬੰਦਾ, ਕਿ ਨਹੀਂ?
ਹਾਂਜੀ ਹਾਂਜੀ, ਭੁੱਲ ਜਾਂਦਾ ਹੈ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਜਿਹੜਾ ਹੱਸ ਕੇ ਬੋਲਦਾ ਉਹਦਾ ਪ੍ਰੇਮ ਮੁਹੱਬਤ ਬਹੁਤ ਜ਼ਿਆਦਾ ਹੁੰਦਾ।
ਹਾਂਜੀ, ਆਪਣੇ ਬਾਰੇ ਦੱਸੋ ਮਾਤਾ ਜੀ ਕਿ ਹਰੇ ਦੀ ਜਿਹੜੀ ਟਾਲ ਹੈ ਇਹ ਕਦੋਂ ਤੋਂ ਤੁਸੀਂ ਚਲਾਈ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਹਾਡੀ ਆਪਣੀ ਹੈ ਜੀ ਦੁਕਾਨ ਇਹ?
ਹਾਂਜੀ, ਨਹੀਂ ਹੈ ਜੀ, ਇਹ ਦੁਕਾਨ ਅਸੀਂ ਕਿਰਾਏ 'ਤੇ ਲਈ ਹੋਈ ਹੈ।
ਅੱਛਾ
ਸਾਨੂੰ ਕੰਮ ਕਰਦਿਆਂ ਨੂੰ 30 ਸਾਲ ਹੋ ਗਏ।
ਅੱਛਾ ਜੀ,
ਹਾਂਜੀ, 30 ਸਾਲਾਂ ਤੋਂ ਕੰਮ ਕਰ ਰਹੇ ਹਾਂ ਅਸੀਂ।
ਠੀਕ ਹੈ।
ਹਾਂਜੀ, ਪਹਿਲੇ ਮੇਰੇ ਹਸਬੈਂਡ ਕਰਦੇ ਸੀਗੇ, ਉਹਨਾਂ ਦੀ ਡੈਥ ਹੋ ਚੁੱਕੀ, ਉਹਨਾਂ ਦੇ ਹੋ ਗਏ 22 ਸਾਲ ਹੋ ਗਏ ਉਹਨਾਂ ਨੇ ਮਰੇ ਨੂੰ।
ਅੱਛਾ ਜੀ।
ਹੁਣ ਮੇਰਾ ਬੇਟਾ ਕਰਦਾ ਅਤੇ ਮੈਂ ਕਰਦੀ ਹਾਂ। ਹਾਂਜੀ।
ਤੇ ਤੁਸੀਂ ਇੱਥੇ ਫਿਰ ਕਿੰਨੇ ਵਜੇ ਸਵੇਰੇ ਆ ਜਾਂਦੇ ਹੋ? ਤੁਹਾਡੇ ਦਿਨ ਦੀ ਜੇ ਆਪਾਂ ਗੱਲ ਕਰੀਏ ਤਾਂ ਦਿਨ ਦੀ ਸ਼ੁਰੂਆਤ ਕਿੰਨੇ ਵਜੇ ਹੁੰਦੀ ਹੈ?
ਸਵੇਰੇ ਸਾਡੀ 5 ਵਜੇ ਦੀ ਹੁੰਦੀ ਹੈ। 5, 5:30 ਵਜੇ ਅਸੀਂ ਆ ਜਾਂਦੇ ਹਾਂ। 5:30 ਵਜੇ ਤੋਂ ਲੈ ਕੇ ਫਿਰ ਰਾਤ ਨੂੰ 8:30 ਵਜੇ ਤੱਕ ਅਸੀਂ ਇੱਥੇ ਰਹਿੰਦੇ ਹਾਂ।
ਅੱਛਾ।
ਹਾਂਜੀ, 8:30 ਵਜੇ ਤੱਕ ਰਹਿੰਦੇ ਹਾਂ। 12-1 ਵਜੇ ਰੋਟੀ ਖਾ ਕੇ ਅਤੇ ਉਦੋਂ ਹੀ ਆ ਜਾਂਦੇ ਹਾਂ।
ਹਾਂ।
ਫਿਰ ਰਾਤ ਨੂੰ ਹੁਣ 8:30 ਵਜੇ ਜਾਵਾਂਗੇ।
ਅੱਛਾ, ਰੈਗੂਲਰ ਆਉਂਦੇ ਹੋ ਰੋਜ਼?
ਹਾਂਜੀ, ਰੋਜ਼ ਰੋਜ਼ ਆਉਂਦੇ ਹਾਂ।
ਵਾਹ ਵਾਹ।
ਬਿਲਕੁਲ, ਮੀਂਹ ਜਾਵੇ, ਹਨੇਰੀ ਜਾਵੇ, ਦੁਕਾਨ ਤਾਂ ਖੋਲ੍ਹਣੀ ਖੋਲ੍ਹਣੀ ਹੈ।
ਅੱਛਾ। ਹਾਂ,
ਕੰਮ ਤਾਂ ਕਰਨਾ ਹੀ ਹੈ, ਰੋਟੀ ਤਾਂ ਖਾਣੀ ਹੈ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਅੱਛਾ, ਪਹਿਲਾਂ ਜਦੋਂ ਅੰਕਲ ਜੀ ਜਿਉਂਦੇ ਹੁੰਦੇ ਸੀਗੇ ਤੇ ਉਹ ਉਹਨਾਂ ਦੇ ਨਾਲ ਤੁਸੀਂ ਹੱਥ ਵਟਾਉਂਦੇ ਸੀ?
ਹਾਂਜੀ, ਪਹਿਲੇ ਸਾਡੀ ਦੁਕਾਨ ਨਾ ਹੁੰਦੀਆਂ ਸੀ, ਕਰਿਆਨੇ ਦੀ ਦੁਕਾਨ ਹੁੰਦੀ ਸੀਗੀ। ਫਿਰ ਅਸੀਂ ਉਦੋਂ ਬਾਅਦ ਫਿਰ ਮੇਰਾ ਨਣਦੋਈਆ ਕੰਮ ਕਰਦਾ ਸੀ, ਉਹਨਾਂ ਦੀ ਡੈਥ ਹੋ ਗਈ, ਫਿਰ ਉਹਨਾਂ ਨੂੰ ਅਸੀਂ ਸੰਭਾਲਿਆ, ਉਹਨਾਂ ਦੀ ਸੇਵਾ ਅਸੀਂ ਕੀਤੀ, ਉਹਨਾਂ ਦਾ ਸਾਰਾ ਕੁਛ ਅਸੀਂ ਆਪ ਹੀ ਕੀਤਾ। ਫਿਰ ਉਹਨਾਂ ਦਾ ਕੰਮ ਅਸੀਂ ਸੰਭਾਲ ਲਿਆ। ਉਹਨਾਂ ਦੀ ਡੈਥ ਹੋ ਗਈ ਸੀਗੀ, ਉਹਦਾ ਬੇਟਾ ਸੀ, ਉਹ ਕੰਮ ਕਰ ਨਹੀਂ ਸਕਦਾ ਸੀਗਾ।
ਅੱਛਾ।
ਇਹ ਫਿਰ ਅਸੀਂ ਸੰਭਾਲ ਲਿਆ, ਅਸੀਂ ਆਪ ਹੁਣ ਕਰਦੇ ਹਾਂ, ਹੁਣ ਮੇਰਾ ਬੇਟਾ ਕਰਦਾ।
ਅੱਛਾ, ਪਰਿਵਾਰ ਦੇ ਵਿੱਚ ਮਾਤਾ ਜੀ ਤੁਹਾਡੇ ਹੋਰ ਕੌਣ-ਕੌਣ ਹੈ?
ਹਾਂਜੀ। ਪਰਿਵਾਰ ਦੇ ਵਿੱਚ ਮੇਰਾ ਇੱਕ ਬੇਟਾ ਹੈ, ਇੱਕ ਪੋਤੀ, ਇੱਕ ਪੋਤਾ, ਇੱਕ ਨੂੰਹ, ਮੁੰਡਾ, ਅਸੀਂ ਪੰਜ ਜਣੇ ਮੈਂਬਰ ਹਾਂ।
ਅੱਛਾ, ਤੇ ਬੇਟੀਆਂ?
ਹਾਂਜੀ। ਬੇਟੀਆਂ ਆਪੋ ਆਪਣੇ ਘਰੇ ਵਿਆਹੀਆਂ ਹੋਈਆਂ, ਚਾਰ ਬੇਟੀਆਂ ਨੇ, ਵਿਆਹੀਆਂ ਹੋਈਆਂ ਸਾਰੀਆਂ।
ਵਿਆਹੀਆਂ ਹੋਈਆਂ। ਅੱਛਾ ਜੀ। ਅੱਛਾ।
ਹਾਂਜੀ, ਆਪੋ ਆਪਣੇ ਘਰੇ ਖੁਸ਼ ਨੇ।
ਤੇ ਤੁਹਾਨੂੰ ਮਤਲਬ ਘਰਦੇ ਨਹੀਂ ਕਹਿੰਦੇ, ਚੰਗਾ ਪਰਿਵਾਰ ਹੈ ਹਨਾ, ਬੇਟੀਆਂ ਵੀ ਨੇ, ਤੁਸੀਂ ਕਿ ਆਪਣੇ ਆਪਣੇ ਘਰ ਦੇ ਵਿੱਚ ਸੈੱਟ ਨੇ, ਤਾਂ ਤੁਹਾਨੂੰ ਬੱਚੇ ਕਹਿੰਦੇ ਨਹੀਂ ਵੀ ਮੰਮਾ ਹੁਣ ਤੁਸੀਂ ਬਹੁਤ ਏਜਡ ਹੋ ਗਏ, ਤੁਸੀਂ ਰੈਸਟ ਕਰੋ, ਘਰੇ ਬੈਠੋ, ਰੋਟੀ ਖਾਣੀ ਹੈ ਹੁੰਦੀ ਹੈ ਬਜ਼ੁਰਗਾਂ ਨੇ ਤਾਂ ਹਨਾ ਦੋ ਸਮੇਂ ਦੀ, ਤੇ ਤੁਸੀਂ ਘਰੇ ਬਹਿ ਕੇ ਰੈਸਟ ਕਰੋ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਮੈਨੂੰ ਹਾਂ ਹਾਂਜੀ ਹਾਂਜੀ। ਹਾਂਜੀ ਹਾਂਜੀ। ਮੈਨੂੰ ਸਾਰੇ ਹੀ ਕਹਿੰਦੇ ਨੇ, ਸਾਰੇ ਰਿਸ਼ਤੇਦਾਰ ਵੀ ਕਹਿੰਦੇ ਨੇ, ਸਾਰੀਆਂ ਬੇਟੀਆਂ ਵੀ ਕਹਿੰਦੀਆਂ ਨੇ, ਪਰ ਮੇਰੇ ਕੋਲ ਬੈਠਾ ਨਹੀਂ ਜਾਂਦਾ ਘਰ।
ਹਾਂ। ਅੱਛਾ।
ਇੱਥੇ ਇਹ ਹੈ ਵੀ ਚੱਲ ਨਾਲੇ ਤਾਂ ਰੌਣਕ ਹੁੰਦੀ ਹੈ, ਨਾਲੇ ਬੱਚੇ ਦੀ ਹੈਲਪ ਹੋ ਜਾਂਦੀ ਹੈ।
ਹਾਂਜੀ।
ਅਤੇ ਬੰਦਾ ਅਸੀਂ ਰੱਖਦੇ ਨਹੀਂ ਗੇ ਹੈਲਪ ਵਾਸਤੇ। ਅਸੀਂ ਨਾ, ਅਸੀਂ ਆਪ ਹੀ ਕਰਦੇ ਹਾਂ।
ਕੋਈ ਹੈਲਪਰ ਨਹੀਂ ਲੱਗਦੇ? ਹੂੰ।
ਅਸੀਂ ਆਪ ਹੀ ਕੰਮ ਕਰਦੇ ਹਾਂ, ਜਿੰਨਾ ਵੀ ਕਰਦੇ ਹਾਂ ਅਸੀਂ ਆਪ, ਜਿੰਨਾ ਹੋ ਸਕੇ ਅਸੀਂ ਆਪਣਾ ਕਰਦੇ, ਆਪ ਹੀ ਕਰਦੇ ਹਾਂ।
ਅੱਛਾ ਮਾਤਾ ਜੀ, ਜਿਵੇਂ ਹੁਣ ਤੁਹਾਡੀ ਉਮਰ ਹੈ ਹਨਾ, 80 ਸਾਲ ਦੇ ਨੇੜੇ ਹੋ, ਇਸ ਉਮਰ ਦੇ ਵਿੱਚ ਆ ਕੇ ਤਾਂ ਬੰਦੇ ਨੂੰ ਕੋਈ ਚਾਅ ਨਹੀਂ ਰਹਿੰਦੀ ਜ਼ਿੰਦਗੀ ਦੇ ਵਿੱਚ, ਕੋਈ ਇੰਨਾ ਖਾਣ ਪੀਣ ਦਾ ਨਹੀਂ ਰਹਿੰਦਾ, ਕੋਈ ਘੁੰਮਣ ਫਿਰਨ ਦਾ ਨਹੀਂ ਰਹਿੰਦਾ, ਇਹ ਤਾਂ ਇੱਕ ਰੈਸਟ ਦਾ ਟਾਈਮ ਹੈ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਰਕਾਰ ਵੀ ਦੇਖੋ ਇੱਕ ਸਮੇਂ ਦੇ ਵਿੱਚ ਆ ਕੇ ਬੰਦੇ ਨੂੰ ਰਿਟਾਇਰ ਕਰ ਦਿੰਦੀ ਹੈ ਹਨਾ, ਤੇ ਤੁਸੀਂ ਜਿਹੜਾ ਹੈਗਾ ਫਿਰ ਹਜੇ ਤੱਕ ਰਿਟਾਇਰਮੈਂਟ ਕਿਉਂ ਨਹੀਂ ਲਈ ਕੰਮ ਤੋਂ, ਜਾਂ ਤੁਹਾਡਾ ਦਿਲ ਨਹੀਂ ਕਰਦਾ ਵੀ ਮੈਂ ਰੈਸਟ ਕਰਾਂ?
ਹਾਂਜੀ ਹਾਂਜੀ। ਹਾਂਜੀ। ਰਿਟਾਇਰਮੈਂਟ ਲੈ ਤਾਂ ਲਈਏ, ਪਰ ਘਰ ਫਿਰ ਦਿਲ ਨਹੀਂ ਲੱਗਦਾ।
ਹਾਂ।
ਇੱਥੇ ਕਹਿੰਦੀ ਹਾਂ ਵੀ ਚੱਲ ਬੱਚੇ ਦੀ ਹੈਲਪ ਹੋ ਜਾਂਦੀ ਹੈ, ਨਾਲੇ ਆਪਣਾ ਸਰੀਰ ਠੀਕ ਰਹਿੰਦਾ।
ਹਾਂ। ਹਾਂ।
ਹੁਣ ਘਰ ਬੈਠ ਕੇ ਮੰਜੇ 'ਤੇ ਲੇਟਾਂਗੇ, ਉੱਥੇ ਲੇਟਾਂਗੇ, ਫਿਰ ਆਪਦਾ ਸਰੀਰ ਖਰਾਬ ਹੋ ਜਾਂਦਾ।
ਹੂੰ।
ਇਸ ਕਰਕੇ ਇੱਥੇ ਹੈ ਵੀ ਚੱਲ ਆਪਣੇ ਹੱਥ ਪੈਰ ਚੱਲਦੇ ਨੇ, ਆਪਦੀ ਮਿਹਨਤ ਹੈ, ਆਪਦੀ ਮਿਹਨਤ ਨਾਲ ਮੁੰਡੇ ਦੇ ਨਾਲ ਹੈਲਪ ਕਰਾ ਲਈਦੀ ਹੈ।
ਹਾਂ। ਹੂੰ ਹੂੰ। ਅੱਛਾ, ਸਰੀਰਕ ਤੌਰ ਤੇ ਜਮਾਂ ਫਿੱਟ ਹੋ, ਮੈਂ ਦੇਖਿਆ ਤੁਹਾਡੇ ਵਧੀਆ ਤੁਸੀਂ ਤੁਰੇ ਫਿਰਦੇ ਹੋ, ਕੋਈ ਤੁਹਾਨੂੰ ਗੋਡਿਆਂ ਵਗੈਰਾ ਦੀ ਕੋਈ ਸਮੱਸਿਆ ਤਾਂ ਨਹੀਂ?
ਚਲੋ ਆਪਦਾ। ਹਾਂਜੀ ਹਾਂਜੀ। ਹਾਂਜੀ ਹਾਂਜੀ। ਬਸ ਮਾੜੀ ਮੋਟੀ ਗੋਡਿਆਂ ਦੀ ਆ ਜਾਂਦੀ ਹੈ।
ਹੂੰ।
ਅਤੇ ਇੰਨਾ ਮੈਂ ਤੁਰ ਫਿਰ ਤਾਂ ਵੀ ਆਪਣਾ ਕਰਨਾ ਹੀ, ਆਪਾਂ ਜਾਣਾ ਕਿੱਥੇ ਹੈ।
ਹਾਂ।
ਇੱਥੋਂ ਉੱਠੇ ਉੱਥੇ, ਉੱਥੋਂ ਉੱਠਿਆ ਘਰ।
ਹੂੰ।
ਬਸ ਬੱਚੇ ਲੈ ਜਾਂਦੇ ਨੇ, ਬੱਚੇ ਛੱਡ ਜਾਂਦੇ ਨੇ, ਆਪਣਾ ਇੱਥੇ ਦੁਕਾਨ 'ਤੇ ਬੈਠੇ ਰਹੀਦਾ ਆਰਾਮ ਨਾਲ।
ਹੂੰ। ਅੱਛਾ, ਮੈਂ ਦੇਖ ਰਹੀ ਸੀ ਮਸ਼ੀਨ ਵੀ ਆਪ ਚਲਾਉਂਦੇ ਹੋ ਤੁਸੀਂ, ਮਸ਼ੀਨ ਵੀ ਚਲਾ ਲੈਂਦੇ ਹੋ?
ਹਾਂ, ਕਈ ਵਾਰੀ। ਹਾਂਜੀ ਹਾਂਜੀ, ਮਸ਼ੀਨ ਮੈਂ ਆਪ ਹਰਾ ਆਪ ਮੈਂ ਕੁਤਰਦੀ ਹਾਂਜੀ, ਆਪ ਕੁਤਰਦੇ ਹਾਂ ਅਸੀਂ, ਹਰਾ ਵੀ ਕੁਤਰਦੇ ਹਾਂ ਅਸੀਂ, ਆਪ ਹੀ ਕੁਤਰਦੇ ਹਾਂ।
ਸਾਰਾ ਜਿਹੜਾ ਹਰਾ ਆਪ ਟੁੱਕਿਆ ਤੁਸੀਂ ਮਸ਼ੀਨ 'ਚ? ਹੂੰ।
ਪਹਿਲੇ ਸਾਡੇ ਕੋਲ ਫੀਟਰ ਹੁੰਦਾ ਸੀਗਾ, ਫੀਟਰ ਮੈਂ ਆਪ ਚਲਾ ਲੈਂਦੀ ਸੀ।
ਅੱਛਾ। ਅੱਛਾ।
ਆਪ ਚਲਾ ਕੇ ਫੀਟਰ ਮੈਂ ਆਪ ਕੰਮ ਕਰਦੀ ਸੀ ਆਪ, ਇਹਨਾਂ ਦੇ ਆਉਣ ਤੋਂ ਪਹਿਲੇ ਪਹਿਲੇ ਮੈਂ ਹਰਾ ਕੁਤਰ ਦਿੰਦੀ ਸੀਗੀ।
ਅੱਛਾ।
ਹੁਣ ਮੋਟਰ ਤਾਂ ਅਸੀਂ ਇੱਥੇ ਆ ਕੇ ਲਾਈ ਹੈ, ਪਹਿਲੇ ਸਾਡੇ ਕੋਲ ਉੱਧਰ ਫੀਟਰ ਹੁੰਦਾ ਸੀਗਾ।
ਠੀਕ ਹੈ। ਠੀਕ ਹੈ ਜੀ।
ਫੀਟਰ ਮੈਂ ਚਲਾ ਲੈਂਦੀ ਸੀ, ਮੈਂ ਆਹ ਹਰਾ ਕੁਤਰ ਕੇ ਰੱਖ ਦਿੰਦੀ, ਗੱਟੇ ਭਰ ਕੇ ਰੱਖ ਦਿੰਦੀ ਬੇਟੇ ਦੇ ਆਉਂਦਿਆਂ ਨੂੰ।
ਹਾਂ।
ਹੁਣ ਵੀ ਆ ਸਾਰੇ ਗੱਟੇ ਭਰੇ ਪਏ ਨੇ, ਆਉਂਦਿਆਂ ਨੂੰ ਤਿਆਰ ਕਰ ਦਾਂਗੇ ਬਸ।
ਹੂੰ ਹੂੰ।
ਉਹ ਆਊਗਾ, ਜਿਨ੍ਹਾਂ ਦੇ ਘਰਾਂ 'ਚ ਲੱਗੇ ਹੋਏ ਨੇ ਘਰ ਦੇ ਆਊਗਾ ਬਸ।
ਕਿਆ ਬਾਤ ਹੈ।
ਹਾਂਜੀ ਹਾਂਜੀ।
ਹੂੰ।
ਕੰਮ ਬਹੁਤ ਕੀਤੇ ਨੇ, ਮਿੱਟੀਆਂ ਦੇ ਵੀ ਕੀਤੇ, ਗਾਰੇ ਦੇ ਵੀ ਕੀਤੇ, ਦਰੀਆਂ ਵੀ ਬੁਣੀਆਂ, ਚਰਖੇ ਵੀ ਕੱਤੇ, ਕੰਮ ਸਾਰੇ ਕੀਤੇ ਆ। ਖੇਤਾਂ ਦੇ ਵਿੱਚ ਨਰਮੇ ਵੀ ਚੁਗੇ।
ਅੱਛਾ ਜੀ।
ਹਾਂਜੀ, ਸਾਰੇ ਕੰਮ ਕੀਤੇ ਹੋਏ ਆ। ਸਾਡਾ ਪਿੰਡ ਹੈਗਾ ਚਾਵਾ ਪੈਲ, ਖੰਨੇ ਦੇ ਕੋਲ ਦਰਾਇਆ।
ਅੱਛਾ ਜੀ।
ਦਰਾਏ ਦੇ ਕੋਲ ਚਾਵਾ ਪੈਲ ਹੈ, ਸਾਡਾ ਪਿੰਡ ਉਹ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ, ਜੱਦੀ ਸਾਡਾ ਪਿੰਡ ਉਹ ਹੈ।
ਮਤਲਬ ਸ਼ੁਰੂ ਤੋਂ ਹੀ ਪੂਰੇ ਮਿਹਨਤੀ ਰਹੇ ਹੋ?
ਪੂਰੇ ਮਿਹਨਤ, ਸ਼ੁਰੂ ਤੋਂ ਲੈ ਕੇ ਹੀ ਮਿਹਨਤ ਕੀਤੀ ਹੈ, ਅੱਜ ਤੋਂ ਨਹੀਂ, ਸ਼ੁਰੂ ਤੋਂ ਲੈ ਕੇ ਹੀ ਮਿਹਨਤ ਕੀਤੀ ਹੈ। ਅਸੀਂ ਸਿਰ ਤੇ ਮਿੱਟੀਆਂ ਛੱਪੜਾਂ ਦੇ ਵਿੱਚੋਂ ਲਿਆ ਕੇ ਢੇਰ ਲਾ ਦੇਣੇ, ਮਿੱਟੀ ਲਾਣੀ, ਗਾਰੇ ਲਾਣੇ, ਸਾਰੇ ਸਾਡੇ ਕੱਚੇ ਮਕਾਨ ਹੁੰਦੇ ਸੀ, ਸਾਰੇ ਆਪ ਲਿਪਦੇ ਸੀ।
ਹਾਏ, ਅੱਛਾ ਜੀ।
ਹਾਂ, ਸ਼ੁਰੂ ਤੋਂ ਲੈ ਕੇ ਮਿਹਨਤ ਕੀਤੀ।
ਉਸ ਵੇਲੇ ਤਾਂ ਕੋਈ ਇੰਨੀ ਮਸ਼ੀਨਰੀ ਦੀ ਵੀ ਆਪਾਂ ਨੂੰ ਸਹੂਲਤ ਨਹੀਂ ਸੀ ਹੁੰਦੀ, ਸਾਰਾ ਹੀ ਹੱਥਾਂ ਨਾਲ ਹੀ ਕੰਮ ਹੁੰਦਾ ਸੀ।
ਹੱਥਾਂ ਨਾਲ ਹੀ ਕੰਮ ਕਰਦੇ ਸੀਗੇ, ਮਸ਼ੀਨਾਂ ਦਾ ਕੋਈ ਕੰਮ ਹੀ ਨਹੀਂ ਸੀਗਾ। ਹਾਂਜੀ, ਸਾਰੇ ਹੱਥਾਂ ਨਾਲ ਆਪ ਹੀ ਕੰਮ ਕੀਤੇ ਹੋਏ ਨੇ, ਦਰੀਆਂ ਵੀ ਆਪ ਬਣਾਈਆਂ ਹੋਈਆਂ ਨੇ, ਚਰਖੇ ਵੀ ਆਪ ਕੱਤੇ ਹੋਏ ਆ, ਸਾਰਾ ਕੁਝ ਆਪ ਹੀ ਕੀਤਾ ਹੋਇਆ। ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਵੀ ਚਰਖੇ ਕੀ ਹੁੰਦੇ ਨੇ, ਦਰੀਆਂ ਕੀ ਹੁੰਦਾ।
ਬਿਲਕੁਲ ਜੀ, ਬਿਲਕੁਲ। ਹੁਣ ਤਾਂ ਚਰਖੇ ਸਾਡੇ ਵਰਗਿਆਂ ਨੇ ਤਾਂ ਜਿਹੜੇ ਚਰਖੇ ਆ ਉਹ ਤੁਸੀਂ ਇਹ ਲਾ ਲਓ ਵੀ ਸ਼ੋਅ ਪੀਸ 'ਚ ਪਏ ਦੇਖੇ।
ਹੁਣ ਤਾਂ ਰੈਡੀਮੇਡ ਆ ਸਭ ਕੁਛ। ਸ਼ੋਅ ਪੀਸ ਪਏ ਆ, ਬਸ ਆਹ ਹੁੰਦਾ।
ਜੀ।
ਹਾਂਜੀ, ਹੋਰ?
ਅੱਛਾ ਮਾਤਾ ਜੀ, ਮੈਨੂੰ ਐ ਲੱਗਦਾ ਹੈ ਕਿ ਤੁਹਾਡੇ ਜਿਹੜੇ ਦੰਦ ਆ ਉਹ ਵੀ ਝੜੇ ਹੋਏ ਨੇ।
ਹਾਂਜੀ ਹਾਂਜੀ, ਦੰਦ ਮੇਰੇ ਪ੍ਰਾਈਵੇਟ ਆ। ਹਾਂਜੀ, ਦੰਦ ਪ੍ਰਾਈਵੇਟ ਹੈ।
ਦੰਦ ਪ੍ਰਾਈਵੇਟ।
ਹਾਂਜੀ ਹਾਂਜੀ।
ਹਾਂ, ਪਰ ਹੌਸਲਾ ਪ੍ਰਾਈਵੇਟ ਨਹੀਂ।
ਹੌਸਲਾ ਹੈ ਨਹੀਂ ਆਪਾਂ ਨੂੰ ਤਾਂ, ਜਿਹੜਾ ਕੋਈ ਆਪਣਾ ਹੱਸ ਕੇ ਬੁਲਾਵੇ, ਬੱਚਿਆਂ 'ਚ ਖੁਸ਼ ਰਵੇ, ਆਪਾਂ ਦੁੱਗਣੇ ਆ।
ਹਾਂ,
ਦੁੱਗਣਾ ਮਨ ਚੜ੍ਹਦਾ ਵੀ ਆਪਾਂ ਇਹਨਾਂ ਦਾ ਕੰਮ ਕਰੀਏ। ਜਦੋਂ ਫਿਰ ਇਹ ਥੋੜ੍ਹੇ ਜਿਹੇ ਹੋ ਜਾਂਦੇ ਨੇ, ਫਿਰ ਆਪਾਂ ਨੂੰ ਗੁੱਸਾ ਆ ਜਾਂਦਾ ਵੀ ਚਲੋ ਕਰੋ ਆਪੇ।
ਹਾਂ
ਪਰ ਬਾਈ ਚਾਂਸ ਹੁਣ ਆਪ ਹੀ ਕਰਦੇ ਆ, ਜਿੰਨਾ ਕੁ ਹੋ ਸਕਦਾ ਕਰੀ ਜਾਂਦੇ ਆ।
ਤੁਸੀਂ ਆਪ ਆਉਂਦੇ ਹੋ ਕਿ ਤੁਹਾਡਾ ਬੇਟਾ ਕਹਿ ਦਿੰਦਾ ਵੀ ਮੰਮਾ ਚੱਲੋ ਨਾਲ?
ਇਹ ਵੀ ਕਹਿ ਦਿੰਦਾ ਚਲੋ, ਮੈਂ ਕਈ ਵਾਰੀ ਕਹਿ ਦੇਣੀ ਮੈਂ ਨਹੀਂ ਜਾਂਦੀ, ਕਹਿੰਦਾ ਚੱਲ। ਕਈ ਵਾਰੀ ਮੈਂ ਕਹਿ ਦਿੰਦੀ ਹਾਂ ਨਹੀਂ ਮੈਂ ਜਾਂਦੀ, ਮੇਰੇ ਕੋਲ ਨਹੀਂ ਹੁੰਦਾ ਕੰਮ, ਤੇ ਫਿਰ ਕਹਿੰਦਾ ਚੱਲ।
ਹਾਂ, ਫਿਰ ਉਹ ਮਾਂ ਦਾ ਜਿਗਰ ਹੈ, ਫਿਰ ਰਿਹਾ ਵੀ ਨਹੀਂ ਜਾਂਦਾ।
ਹਾਂ, ਹਾਂ, ਰਿਹਾ ਵੀ ਨਹੀਂ ਜਾਂਦਾ, ਫਿਰ ਤੜਕੇ ਉੱਠ ਕੇ ਆ ਜਾਂਦੇ ਬਸ।
ਕੀ ਬਾਤ ਹੈ।
ਹਾਂਜੀ ਹਾਂਜੀ।
ਫਿਰ ਘਰੇ ਜਾ ਕੇ ਨੀਂਦ ਵਧੀਆ ਆਉਂਦੀ ਹੋਣੀ ਹੈ ਸਾਰੇ ਦਿਨ ਕੰਮ ਕਰਕੇ?
ਹਾਂਜੀ, ਨੀਂਦ ਫਿਰ ਆਰਾਮ ਨਾਲ ਰੋਟੀ ਖਾਧੀ, ਦੁੱਧ ਦਾ ਕੱਪ ਪੀਤਾ ਤੇ ਆਰਾਮ ਨਾਲ ਸੌਂ ਗਏ।
ਨਾਲੇ ਜਿਹੜੀ ਨੌ ਸੱਸ ਦੀ ਨੋਕ ਝੋਕ ਹੈ ਉਹ ਤੋਂ ਬਚਦੇ ਹੋ?
ਉਹ ਬਚਦੇ ਆ ਬਸ। ਵੱਡੀ ਗੱਲ ਇਹ ਆ, ਵੱਡੀ ਗੱਲ ਇਹ ਆ ਵੀ ਘਰ ਬੈਠਾਂਗੇ, ਗੱਲਾਂ ਕਰਾਂਗੇ, ਨਾ ਕਿਸੇ ਦੀ ਸੁਣਾਂਗੇ ਨਾ ਸੁਣਾਵਾਂਗੇ, ਠੀਕ ਹੈ ਨਾ?
ਹਾਂ,
ਨਾ ਬੋਲਾਂਗੇ, ਨਾ ਲੜਾਂਗੇ, ਨਾ ਬੋਲਾਂਗੇ।
ਠੀਕ ਹੈ।
ਜੇ ਘਰ ਬੈਠੇ ਗੱਲ ਕੋਈ ਨਾ ਕੋਈ ਹੋ ਹੀ ਜਾਂਦੀ ਹੈ।
ਹਾਂ,
ਨਾ ਦੇਖਾਂਗੇ ਨਾ ਵੇਖਾਂਗੇ, ਆਪੇ ਜੋ ਮਰਜ਼ੀ ਕਰਨ ਨਾ ਕਰਨ, ਆਪਾਂ ਕੀ ਲੈਣਾ, ਆਪਾਂ ਰੋਟੀ ਖਾਣੀ ਹੈ, ਖਾਈ ਜਾਂਦੇ ਹਾਂ। ਹਾਂਜੀ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦੇ ਲਈ ਤੁਹਾਡੇ ਵਰਗੀਆਂ ਜਿਹੜੀਆਂ ਮਾਤਾਵਾਂ ਨੇ ਉਹ ਇੱਕ ਜਿਹਨੂੰ ਕਹਿੰਦੇ ਆ ਪ੍ਰੇਰਨਾ ਸਰੋਤ ਨੇ।
ਹਾਂਜੀ ਹਾਂਜੀ।
ਹਨਾ ਮਾਤਾ ਜੀ, ਤੁਹਾਨੂੰ ਦੇਖ ਕੇ ਬੜਾ ਮੈਨੂੰ ਵੀ ਹੌਸਲਾ ਹੋਇਆ ਕਿ ਜਦੋਂ ਅਜਿਹੇ ਮਾਤਾ ਜੀ, ਸਾਡੇ ਮਾਤਾ ਨੇ ਵਰਗੇ ਹੋ ਤੁਸੀਂ, ਹਨਾ, ਵੀ ਕੰਮ ਕਰਦੇ ਨੇ, ਤਾਂ ਜਿਹੜੇ ਨੌਜਵਾਨ ਬੱਚੇ ਆ ਉਹਨਾਂ ਨੂੰ ਵੀ ਵੱਧ ਚੜ੍ਹ ਕੇ ਕੰਮ ਕਰਨਾ ਚਾਹੀਦਾ ਹੈ।
ਜ਼ਰੂਰ ਕਰਨਾ ਚਾਹੀਦਾ, ਅੱਜ ਕੱਲ੍ਹ ਬੱਚਿਆਂ ਨੂੰ ਕਰਨਾ ਚਾਹੀਦਾ ਜ਼ਰੂਰ। ਪਰ ਜਿਹੜੇ ਨਸ਼ਿਆਂ 'ਚ ਬੱਚੇ ਨੇ, ਐਡੇ ਸੋਹਣੇ ਬੱਚੇ ਨੇ, ਆਪਦੀ ਜ਼ਿੰਦਗੀ ਖਰਾਬ ਕਰਦੇ ਨੇ, ਕਿਸੇ ਦਾ ਕੁਛ ਨਹੀਂ ਲੈਂਦੇ, ਆਪਦੀ ਜ਼ਿੰਦਗੀ ਖਰਾਬ ਕਰ ਜਾਂਦੇ ਨੇ। ਪਰ ਇੰਨਾ ਚਾਹੀਦਾ ਨਹੀਂ ਬੱਚਿਆਂ ਨੂੰ ਨਸ਼ਾ ਕਰਨਾ।
ਸਹੀ ਗੱਲ ਹੈ, ਬਿਲਕੁਲ ਸੱਚ।
ਬੱਚਿਆਂ ਨੂੰ ਸਹੀ ਲਾਈਨ 'ਤੇ ਆਉਣਾ ਚਾਹੀਦਾ, ਕੰਮ ਕਰਨਾ ਚਾਹੀਦਾ। ਪਰ ਬੱਚੇ ਅੱਜ ਕੱਲ੍ਹ ਦੇ ਦੇਖੋ ਮਰਜ਼ੀ ਕਰਦੇ ਆ, ਸੁਣਦੇ ਨਹੀਂ ਕਿਸੇ ਦੀ ਗੱਲ, ਮਰਜ਼ੀਆਂ ਕਰਦੇ ਆ ਅੱਜ ਕੱਲ੍ਹ।
ਬਿਲਕੁਲ। ਤਾਂ ਤੁਸੀਂ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਆ ਮਾਤਾ ਜੀ, ਤੁਸੀਂ ਉਹਨਾਂ ਨੂੰ ਕੀ ਕੋਈ ਆਪਣੇ ਕੰਨਿਓ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਆਪਦੀ ਮਿਹਨਤ ਕਰੋ, ਮਿਹਨਤ ਕਰਕੇ ਆਪਦੀ ਖਾਓ, ਕਿਸੇ ਦੇ ਨਸ਼ਿਆਂ 'ਚੋਂ ਨਾ ਪੈ ਜਾਓ, ਨਾ ਨਸ਼ੇ ਕਰੋ, ਨਾ ਕਿਸੇ ਦੀ ਮਾੜੀ ਚੰਗੀ ਗੱਲ ਕਰੋ, ਨਾ ਕਿਸੇ ਦੀ ਚੁਗਲੀ ਨਿੰਦਿਆ ਕਰੋ, ਆਪਣਾ ਕੰਮ ਕਰੋ ਤੇ ਖਾਓ।
ਬਿਲਕੁਲ ਸਹੀ ਗੱਲ ਹੈ ਜੀ। ਬਹੁਤ ਬਹੁਤ ਧੰਨਵਾਦ ਮਾਤਾ ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਮੈਨੂੰ। ਤੇ ਤੁਸੀਂ ਤੰਦਰੁਸਤ ਰਹੋ, ਤਕੜੇ ਰਹੋ ਤੇ ਇਸ ਤਰ੍ਹਾਂ ਹੀ ਮੁਸਕਰਾਉਂਦੇ ਰਹੋ। Thank you ਜੀ। ਤੇ ਸਾਡੇ ਨਾਲ ਮਾਤਾ ਜੀ ਸੀਗੇ ਸ਼ਕੁੰਤਲਾ ਦੇਵੀ, ਜੋ ਕਿ ਬਠਿੰਡਾ ਦੀ ਸਿਰਕੀ ਬਾਜ਼ਾਰ ਦੀ ਜਿਹੜੀ ਧਰਮ ਗਊਸ਼ਾਲਾ ਹੈ, ਉੱਥੇ ਇਹਨਾਂ ਦੀ ਹਰੇ ਦੀ ਟਾਲ ਹੈ, ਤੁਸੀਂ ਦੇਖ ਸਕਦੇ ਹੋ। ਔਰ ਇਹਨਾਂ ਨੇ ਆਖਿਆ ਕਿ ਪਿਛਲੇ 22 ਸਾਲਾਂ ਤੋਂ ਇਹਨਾਂ ਦੇ ਜਿਹੜੇ ਪਤੀ ਸੀ, ਉਹਨਾਂ ਦਾ ਜਿਹੜਾ ਸਾਥ ਸੀ ਇਹਨਾਂ ਤੋਂ ਛੁੱਟ ਗਿਆ ਔਰ ਇਸ ਵੇਲੇ ਇਹ ਹਰੇ ਦੀ ਟਾਲ ਦੇ ਉੱਪਰ ਕੰਮ ਕਰਦੇ ਨੇ। ਤੁਸੀਂ ਜਦੋਂ ਵੀ ਬਠਿੰਡਾ ਦੀ ਸਿਰਕੀ ਬਾਜ਼ਾਰ ਵਿਖੇ ਆਓ ਤਾਂ ਤੁਹਾਨੂੰ ਮਾਤਾ ਜੀ ਜ਼ਰੂਰ ਮਿਲਣਗੇ। ਔਰ ਇੱਕ ਸੇਧ ਹੈ ਨਵੀਂ ਪੀੜ੍ਹੀ ਦੇ ਲਈ, ਇਹ ਪ੍ਰੇਰਨਾ ਸਰੋਤ ਨੇ ਅਜਿਹੀਆਂ ਮਾਤਾਵਾਂ ਜਿਨ੍ਹਾਂ ਨੇ ਸ਼ੁਰੂ ਤੋਂ ਹੀ, ਮੁੱਢ ਤੋਂ ਹੀ, ਜ਼ਿੰਦਗੀ ਦੀ ਮੁੱਢਲਾ ਜਿਹੜਾ ਪੜਾਅ ਸੀ ਉਹ ਤੋਂ ਹੀ ਇਹਨਾਂ ਨੇ ਮਿਹਨਤ ਕੀਤੀ ਅਤੇ ਹੁਣ ਤੱਕ ਮਿਹਨਤ ਕਰ ਰਹੇ ਨੇ। ਹਾਲਾਂਕਿ ਦੰਦ ਇਹਨਾਂ ਦੇ ਝੜ ਗਏ, ਪਰ ਇਹਨਾਂ ਦਾ ਜਿਹੜਾ ਹੌਸਲਾ ਹੈ ਉਹ ਨਹੀਂ ਝੜਿਆ। ਬਠਿੰਡਾ ਤੋਂ Surkhab Tv ਦੇ ਲਈ ਆਕਾਂਕਸ਼ਾ ਸਕਸੈਨਾ।